ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਰਾਣਾ ਸ਼ੂਗਰ ਮਿਲ ਵਿੱਚ ਕੰਮ ਕਰਦੇ ਵਿਅਕਤੀ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਵਿੱਚੋਂ ਪੁਲਿਸ ਨੇ ਇੱਕ ਲੁਟੇਰੇ ਨੂੰ ਕੀਤਾ ਕਾਬੂ। ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਰਾਣਾ ਸ਼ੂਗਰ ਮਿਲ ਬੁੱਟਰ ਸਿਵਿਆਂ ਵਿੱਚ ਸਰਵੇਅਰ ਦਾ ਕੰਮ ਕਰਦੇ ਮੁਲਾਜ਼ਮ ਦੀ ਬੀਤੇ ਦਿਨੀਂ ਅਣਪਛਾਤੇ ਵਿਅਕਤੀਆਂ ਵੱਲੋਂ ਲੁੱਟ ਖੋਹ ਕਰਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਘੁਮਾਣ ਪੁਲਿਸ ਵੱਲੋਂ ਅਣਪਛਾਤੇ ਲੁਟੇਰਿਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ।
ਸਰ, ਜਿਹੜੇ ਆਪਣਾ ਕਤਲ ਹੋਇਆ ਉਹਦੇ ਸੰਬੰਧ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ, ਉਹਨਾਂ ਬਾਰੇ ਕੀ ਕਹਿਣਾ?
ਪੁਲਿਸ ਵੱਲੋਂ ਇਸ ਵਾਰਦਾਤ ਨੂੰ
ਮਿਤੀ 4/3/25 ਸ਼ਾਮ ਨੂੰ ਅਠਵਾਲ ਨਹਿਰ ਦੇ ਕੋਲ, ਬੋਲੇਵਾਲ ਪਿੰਡ ਦੇ ਕੋਲ ਇੱਕ ਹਿਮਾਚਲ ਤੋਂ ਦਿਨੇਸ਼ ਨਾਂ ਦਾ ਬੰਦਾ, ਸੰਜੀਵਨ ਜੀਵਨ ਨਾਂ ਦਾ ਬੰਦਾ, ਰਾਮ ਜੀਵਨ ਤੇ ਦਿਨੇਸ਼ ਆ ਰਹੇ ਸੀ ਤੇ ਉਹਨਾਂ ਨੇ ਹਿਮਾਚਲ ਜਾਣਾ ਸੀ। ਜਿਹੜੇ ਇਹ ਬੰਦੇ ਸੀ, ਇਹ ਬੁੱਟਰ ਮਿਲ 'ਚ ਕੰਮ ਕਰਦੇ ਸੀ। ਜਦੋਂ 6 ਵਜੇ ਇਹ ਬੋਲੇਵਾਲ ਦੀ ਪੁਲੀ ਤੋਂ ਥੋੜ੍ਹਾ ਜਿਹਾ ਪਹੁੰਚੇ ਤਾਂ ਉੱਥੋਂ ਤਿੰਨ ਨੌਜਵਾਨਾਂ ਨੇ ਇਹਨਾਂ ਨੂੰ ਘੇਰ ਲਿਆ। ਇਹਨਾਂ ਦੇ ਕੋਲੋਂ ਮੋਬਾਈਲ ਖੋਹ ਲਏ ਅਤੇ ਕੁਝ ਕੁ ਪੈਸੇ ਸੀ, ਜਿੰਨੇ ਕੁ ਸੀ, ਥੋੜ੍ਹੇ ਬਹੁਤੇ ਸੀ ਪੈਸੇ, ਉਹ ਵੀ ਖੋਹ ਲਏ। ਜਦੋਂ ਮਰਨ ਵਾਲਾ ਜਿਹੜਾ ਰਾਮ ਜੀਵਨ ਸੀ, ਉਹਨੇ ਵਿਰੋਧਤਾ ਕੀਤੀ ਤਾਂ ਉਹਨਾਂ ਨੇ ਆਪਣਾ ਜਿਹੜਾ ਪਿਸਤੌਲ ਕੱਢ ਕੇ ਉਹਨੂੰ ਗੋਲੀ ਮਾਰਤੀ, ਜੋ ਉਹਨੂੰ ਜਿਹੜਾ ਮਹਿਤੇ ਹਸਪਤਾਲ ਦਾਖਲ ਕਰਾਇਆ, ਜਿੱਥੇ ਜਾ ਕੇ ਉਹਦੀ ਮੌਤ ਹੋ ਗਈ। ਇਹ ਬੜਾ ਜਿਹੜਾ ਪੇਚੀਦਾ ਮਾਮਲਾ ਸੀ, ਬੜਾ ਸੰਗੀਨ ਜੁਰਮ ਸੀ। ਐਸਐਸਪੀ ਬਟਾਲਾ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੀਮ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ incharge CIA Sukhraj Singh, SHO Ghuman Sukhraj Singh, ASI Harjeet Singh ਤੇ ਰਜਿੰਦਰ ਠਾਕਰ। ਇਹ ਜਿਹੜੀ ਟੀਮ ਹੈ, ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਸ ਕੇਸ ਨੂੰ ਸੀਸੀਟੀਵੀ ਫੁਟੇਜ ਦੀਆਂ ਨਿਗਾਹ ਹੰਗਾਲ ਕੇ, ਟੈਕਨੀਕਲ ਸਹਾਇਤਾ ਲੈ ਕੇ ਜਿਹੜਾ ਇਹਨੂੰ ਟ੍ਰੇਸ ਕੀਤਾ। ਇਹਦੇ ਵਿੱਚ ਅਸੀਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਜਿਹੜਾ ਇੱਕ ਫੋਨ ਖੋਇਆ ਸੀ, ਉਹ ਵੀ ਅਸੀਂ ਬਰਾਮਦ ਕਰ ਲਿਆ। ਇਹਦੇ ਵਿੱਚ ਟੋਟਲ ਤਿੰਨ ਦੋਸ਼ੀ ਸੀ, ਇੱਕ ਮੋਟਰਸਾਈਕਲ ਵੀ ਬਰਾਮਦ ਕਰ ਲਿਆ। ਤਿੰਨ ਦੋਸ਼ੀ ਸੀ, ਤਿੰਨਾਂ ਦੋਸ਼ੀਆਂ ਦੀ ਭਾਲ ਅਸੀਂ ਜਾਰੀ ਹੈ। ਅਸੀਂ ਉਹ ਵੀ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਤੇ ਇਹਨਾਂ ਦਾ ਹੁਣ ਅਸੀਂ ਜਿਹੜਾ ਪੁਲਿਸ ਰਿਮਾਂਡ ਲਵਾਂਗੇ, ਇਹਨਾਂ ਦੇ ਕੋਲ ਹੁਣ ਪਤਾ ਕਰਾਂਗੇ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ।
ਸਰ, ਜਿਹੜਾ ਫੜਿਆ ਜਿਹੜਾ ਫੜਿਆ ਸਰ, ਉਹਦਾ ਨਾਂ ਕੀ ਹੈ ਤੇ ਕਿਹੜੇ ਪਿੰਡ ਦਾ ਹੈਗਾ?
ਉਹਦਾ ਨਾਂ ਜੋਬਨਜੀਤ ਸਿੰਘ ਭੂਮੇ ਦਾ ਰਹਿਣੇ ਵਾਲਾ ਹੈ ਤੇ ਬਾਕੀ ਉਹਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ।
ਸਰ, ਜਿਹੜਾ ਹਥਿਆਰ ਵਰਤਿਆ ਗਿਆ ਉਹ ਬਰਾਮਦ ਹੋ ਗਿਆ ਜੀ?
ਉਹ ਇਹਦੇ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ ਸੰਬੰਧ ਵਿੱਚ ਉਹਦੀ ਪੁੱਛਗਿੱਛ ਚੱਲ ਰਹੀ ਹੈ। ਇਹਦਾ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹਨਾਂ ਦਾ ਜਿਹੜਾ ਪਿਛਲਾ ਮੁੱਢਲਾ ਕ੍ਰਾਈਮ ਆ, ਉਹ ਪਹਿਲਾਂ ਵੀ ਇਹ ਕਿਸੇ ਕੇਸ ਦੇ
ਉਹਦੇ ਸੰਬੰਧ ਵਿੱਚ ਅਸੀਂ ਇਹ ਚੈੱਕ ਕੀਤਾ ਜੇ ਹਜੇ ਦਾ ਕੋਈ ਮੁੱਢਲਾ ਕ੍ਰਾਈਮ ਇਹਨਾਂ ਦੇ ਪਹਿਲਾਂ ਕੋਈ ਪਹਿਲਾਂ ਹੀ ਇਹਦਾ ਜੁਰਮ ਸੀ, ਕੋਈ ਹੋਰ ਅਜੇ ਵਾਰਦਾਤ ਇਹਨਾਂ ਨੇ ਨਹੀਂ ਕੀਤੀ। ਫਿਰ ਵੀ ਅਸੀਂ ਬਾਕੀ ਥਾਣਾ ਦੇ ਇਸ ਸੰਬੰਧ ਵਿੱਚ ਪੜਤਾਲ ਕਰ ਰਹੇ ਹਾਂ।
ਇੱਥੇ।